Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਕਢਾਈ ਵਾਲੇ ਗਰਮੀਆਂ ਦੇ। ਕੋਟਨ ਦਾ ਸੂਟ ਹੈਗਾ, ਜਾਮ ਕੋਟਨ ਦਾ। ਤੇ ਆਹ ਦੇਖੋ ਜੀ, ਇਹ ਬੁੱਟੀਆਂ ਬਣੀਆਂ ਹੋਈਆਂ ਨੇ ਗਲੇ ਤੇ। ਇਹਦੀ ਲੰਬਾਈ ਜਿੰਨੀ ਮਰਜ਼ੀ ਤੁਸੀਂ ਕਰ ਸਕਦੇ ਹੋ ਤੇ ਆਲ ਓਵਰ 5 ਮੀਟਰ ਸੂਟ ਹੈਗਾ ਜੀ ਤੇ ਬਹੁਤ ਸੋਹਣਾ ਸੂਟ ਹੈਗਾ। ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ ਹੈਗਾ ਜੀ। ਟੂ ਸਾਈਡ ਇਸ ਤਰ੍ਹਾਂ ਵਰਕ ਹੈਗਾ ਇਹਦੇ ਤੇ ਦੁਪੱਟੇ ਤੇ, ਤੇ ਫੋਰ ਸਾਈਡ ਇਸ ਤਰ੍ਹਾਂ ਪਾਈਪਿੰਗ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਪ੍ਰਾਈਸ ਰੇਟ ਇਹਦਾ ਵੈਸੇ 1600 ਰੁਪਏ ਹੈਗਾ ਤੇ ਜਿਹੜਾ ਕੋਈ ਆਨਲਾਈਨ ਆਰਡਰ ਕਰੇਗਾ, ਉਹਨਾਂ ਨੂੰ 1500 ਰੁਪਏ 'ਚ ਫ੍ਰੀ ਸ਼ਿਪਿੰਗ ਪਊਗਾ ਜੀ। ਤੇ ਇੱਕ ਕਲਰ ਇਹਦਾ ਇਹ ਹੈਗਾ ਜੀ। ਸੂਟ ਬਹੁਤ ਸੋਹਣੇ ਨੇ ਜੀ। ਆ ਦੇਖੋ, ਇੱਕ ਇਹ ਵਾਲਾ ਹੈਗਾ ਜੀ ਤੇ ਇਹਦਾ ਦੁਪੱਟਾ ਹੈਗਾ। ਦੇਖੋ, ਇਹ ਵਾਈਨ ਕਲਰ ਦੇ ਵਿੱਚ ਹੈਗਾ, ਉਹ ਗ੍ਰੀਨ ਕਲਰ ਹੈਗਾ ਸੀਗਾ, ਜਿਵੇਂ ਮਹਿੰਦੀ ਗ੍ਰੀਨ ਹੁੰਦਾ, ਉਹ ਵਾਲਾ ਕਲਰ ਸੀਗਾ ਉਹ। ਤੇ ਕਲਰ ਇਹਦੇ ਸਾਰੇ ਹੀ ਸੋਹਣੇ ਨੇ। ਇੱਕ ਮਹਿਰੂਨ ਕਲਰ ਹੈਗਾ ਇਹਦਾ, ਇਹ ਦੇਖੋ। ਤੇ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਬਹੁਤ ਸੋਹਣਾ ਵਰਕ ਹੈਗਾ। ਦੇਖੋ, ਵਰਕ ਦਿਖਾਨੀ ਮੈਂ ਤੁਹਾਨੂੰ ਨੇੜੇ ਤੋਂ। ਤੇ ਜਿਨ੍ਹਾਂ ਨੇ ਵੀ ਲੈਣੇ ਨੇ, ਜੋ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹਦੇ ਵਿੱਚ ਪੰਜ ਕਲਰ ਨੇ। ਇੱਕ ਇਹ ਵਾਲਾ ਹੈਗਾ ਜੀ ਮਸਟਰਡ ਕਲਰ ਤੇ ਇਹਦਾ ਪਿਓਰ ਦਾ ਹੈਗਾ ਦੁਪੱਟਾ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਹੈਗਾ ਜੀ, ਆ ਦੇਖੋ। ਤੇ 1600 ਰੁਪਏ ਵਾਲਾ ਸੂਟ ਹੈਗਾ ਇਹ ਤੇ ਜੇ ਤੁਸੀਂ ਆਨਲਾਈਨ ਪੇਮੈਂਟ ਕਰਕੇ ਲਓਗੇ ਤਾਂ ਤੁਹਾਨੂੰ 1500 ਰੁਪਏ 'ਚ ਪਊਗਾ ਜੀ ਇਹ, ਫ੍ਰੀ ਸ਼ਿਪਿੰਗ। ਆ ਦੇਖੋ, ਇਹ ਇੱਕ ਕਲਰ ਇਹ ਹੈਗਾ ਜੀ। ਤੇ ਮੇਰਾ ਨੰਬਰ ਹੈਗਾ ਜੀ 8813917388। ਤੇ ਮੇਰੇ ਸੂਟ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਧੰਨਵਾਦ ਜੀ।